ਤੇ ਨਵਾਬ ਵਜ਼ੀਰ ਖਾਨ ਤੇ ਉਹਦੇ ਮਸ਼ੀਰ ਸਲਾਮਾਂ ਕਰਨ ਲੱਗੇ ਕਿ ਇਹਨਾਂ ਬੱਚਿਆਂ ਨੂੰ ਕਿਹੜੀ ਮੌਤ ਮਾਰਿਆ ਜਾਏ, ਇਹਨਾਂ ਬੱਚਿਆਂ ਨੂੰ ਕਿਹੜੀ ਮੌਤ ਮਾਰਿਆ ਜਾਏ, ਇਹਨਾਂ ਬੱਚਿਆਂ ਨੂੰ ਕਿਹੜੀ।
ਬਾਗੀ ਗੋਬਿੰਦ ਸਿੰਘ ਦੀ ਆਖਰੀ ਖਬਰ ਕੀ ਹੈ?
ਹਜੂਰ, ਚਮਕੌਰ ਦੇ ਇਲਾਕੇ ਵਿੱਚ ਹਾਰ ਖਾਣ ਤੋਂ ਬਾਅਦ ਉਹ ਇਕੱਲਾ ਫਿਰ ਨੱਸਣ ਵਿੱਚ ਕਾਮਯਾਬ ਹੋ ਗਿਆ।
ਹਰ ਵਾਰ ਇੱਕੋ ਹੀ ਕਹਾਣੀ ਸੁਣਨ ਨੂੰ ਮਿਲਦੀ ਹੈ ਕਿ ਉਸ ਨੂੰ ਮਾਤ ਦੇ ਦਿੱਤੀ ਗਈ ਹੈ ਤੇ ਉਹ ਆਪ ਨੱਸਣ ਵਿੱਚ ਕਾਮਯਾਬ ਹੋ ਗਿਆ ਹੈ।
ਹਜੂਰ, ਉਹਦੇ ਸਿੱਖ ਆਪਣੀਆਂ ਜਾਨਾਂ ਵਾਰ ਕੇ ਉਹਦੀ ਰਖਵਾਲੀ ਕਰਦੇ ਨੇ।
ਇਹ ਵੀ ਪੁਰਾਣੀ ਕਹਾਣੀ ਹੈ। ਹੈ ਉਸਦੇ ਪੁੱਤਰ ਤਾਂ ਕਾਬੂ ਆ ਗਏ ਨੇ, ਤਾਂ ਇੱਕ ਦਿਨ ਉਹ ਵੀ ਕਾਬੂ ਆ ਜਾਏਗਾ। ਓ ਗੰਗੂ ਬਾਹਮਣ ਦਾ ਕੀ ਬਣਿਆ?
ਉਹ ਆਪਣੇ ਇਨਾਮ ਦੀ ਉਮੀਦ ਕਰਦਾ ਹੈ ਹਜੂਰ।
ਉਸ ਨੂੰ ਇਨਾਮ ਦਿੱਤਾ ਜਾਵੇ, ਜ਼ਗੀਰਾਂ ਬਖਸ਼ੀਆਂ ਜਾਣ, ਵਾਅਦੇ ਦੇ ਮੁਤਾਬਕ ਉਸ ਨੂੰ ਤੋਹਫੇ ਦਿੱਤੇ ਜਾਣ, ਤਾਂ ਜੋ ਲੋਕਾਂ ਨੂੰ ਇਲਮ ਹੋਵੇ ਕਿ ਹਕੂਮਤ ਨੂੰ ਬਾਗੀਆਂ ਦੀ ਸਰਕੋਬੀ ਵਿੱਚ ਜੋ ਵੀ ਮਦਦ ਦਿੰਦਾ ਹੈ, ਹਕੂਮਤ ਉਸ ਨੂੰ ਮਾਲੋ ਮਾਲ ਕਰਦੀ ਹੈ।
ਜੀ ਹਜੂਰ, ਇਸੇ ਤਰ੍ਹਾਂ ਹੀ ਹੋਵੇਗਾ।
ਦਿਲਾਵਰ, ਕੁਝ ਦਿਨ ਬਾਅਦ ਉਸ ਨੂੰ ਖੂਫੀਆ ਤੌਰ ਤੇ ਮੌਤ ਦੇ ਘਾਟ ਉਤਾਰ ਦਿੱਤਾ ਜਾਏ।
ਮੌਤ ਦੇ ਘਾਟ?
ਹਾਂ ਦਿਲਾਵਰ, ਜਿਹੜਾ ਬੰਦਾ ਉਹਨਾਂ ਬੱਚਿਆਂ ਨਾਲ ਦੁਸ਼ਮਣੀ ਕਰ ਸਕਦਾ ਜਿਨ੍ਹਾਂ ਨੂੰ ਉਹ ਆਪ ਪਕਾ ਕੇ ਖਵਾਉਂਦਾ ਰਿਹਾ, ਜਿਹੜਾ ਬੰਦਾ ਆਪਣੇ ਮਾਲਕ ਦੇ ਖਾਧੇ ਲੂਣ ਨੂੰ ਹਰਾਮ ਕਰ ਸਕਦਾ, ਉਹ ਇੱਕ ਜ਼ਹਿਰੀ ਕੀੜਾ ਹੈ ਤੇ ਉਸ ਦਾ ਮਰਨਾ ਜ਼ਰੂਰੀ ਹੈ।
ਜੀ ਹਜੂਰ, ਇਸੇ ਤਰ੍ਹਾਂ ਹੀ ਹੋਵੇਗਾ।
ਦਿਲਾਵਰ, ਇਹ ਬੱਚੇ ਤਾਂ ਕਾਬੂ ਆ ਗਏ ਨੇ, ਇਹਨਾਂ ਲਈ ਕੋਈ ਦਿਲਚਸਪ ਮੌਤ ਤਜਵੀਜ਼ ਕਰੋ।
ਹਾਂ ਹਜੂਰ, ਸਰਹੰਦ ਦੇ ਲੋਕਾਂ ਨੂੰ ਕੋਈ ਦਿਲਚਸਪ ਤਮਾਸ਼ਾ ਦੇਖਿਆ ਕਾਫੀ ਚਿਰ ਹੋ ਗਿਆ।
ਤਾਂ ਫਿਰ ਕੋਈ ਦਿਲਚਸਪ ਤਜਵੀਜ਼ ਦਿਓ।
ਸਾਰਿਆਂ ਨੂੰ ਚੜਾ ਦਿੱਤਾ ਜਾਏ।
ਨਹੀਂ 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 ਨਹੀਂ, ਇਹ ਬਹਾਦਰ ਦੇ ਸਾਥੀ ਨੂੰ ਪਹਿਲਾਂ ਅਜਿਹੀ ਸਜ਼ਾ ਮਿਲ ਚੁੱਕੀ ਹੈ।
ਤਾਂ ਫਿਰ ਚਰਖੜੀ ਤੇ ਚੜਾ ਦਿੱਤਾ ਜਾਏ।
ਇਹ ਵੀ ਕੋਈ ਬਹੁਤਾ ਅੱਛਾ ਤਮਾਸ਼ਾ ਨਹੀਂ ਰਹੇਗਾ ਬੱਚਿਆਂ ਦੇ ਛੋਟੇ ਜਿਸਮਾਂ ਲਈ।
ਤਾਂ ਫਿਰ ਤਲਾਬ ਵਿੱਚ ਸੁੱਟ ਦਿੱਤਾ ਜਾਏ। ਜਦੋਂ ਪਾਣੀ ਵਿੱਚੋਂ ਬਾਹਰ ਆਉਣ ਤੇ ਜਾਂ ਕਿਨਾਰੇ ਵੱਲ ਆਉਣ, ਉਹ ਤਾਂ ਵੱਟੇ ਮਾਰੇ ਜਾਣ। ਇਸ ਤਰ੍ਹਾਂ ਮੌਤ ਵੀ ਆਹਿਸਤਾ ਹੋਏਗੀ ਤੇ ਤਮਾਸ਼ਾ ਵੀ ਕਾਫੀ ਦੇਰ ਤੱਕ ਚੱਲੇਗਾ।
ਇਹ ਤਮਾਸ਼ਾ ਬੜਾ ਦਿਲਚਸਪ ਹੈ ਦਿਲਾਵਰ, ਪਰ ਮੈਂ ਉਹਨਾਂ ਬੱਚਿਆਂ ਨੂੰ ਇਹ ਮੌਤ ਨਹੀਂ ਦੇਣਾ ਚਾਹੁੰਦਾ, ਕਿਉਂਕਿ ਉਹ ਇੱਕ ਬਹਾਦਰ ਜਰਨੈਲ ਦੇ ਪੁੱਤਰ ਨੇ। ਅਹ, ਡੱਡੂ ਦੀ ਮੌਤ ਕਿਉਂ ਮਰਨ?
ਹਾਲੀ ਹੋਰ ਕੁਝ ਤਾਂ ਮੇਰੀ ਕੋਈ ਅਕਲ ਵਿੱਚ ਨਹੀਂ ਆ ਰਿਹਾ।
ਤਾਂ ਫਿਰ ਅਕਲ ਦੌੜਾਓ, ਸਾਰੇ ਵਜ਼ੀਰਾਂ, ਮਸ਼ੀਰਾਂ ਤੇ ਅਹਿਲਕਾਰਾਂ ਵਿੱਚ ਐਲਾਨ ਕਰ ਦਿਓ ਕਿ ਜੋ ਵੀ ਸਭ ਤੋਂ ਦਿਲਚਸਪ ਤਰੀਕਾ ਤਜਵੀਜ਼ ਕਰੇਗਾ ਉਸ ਨੂੰ ਤੋਹਫੇ ਦਿੱਤੇ ਜਾਣਗੇ, ਜ਼ਗੀਰਾਂ ਬਖਸ਼ੀਆਂ ਜਾਣਗੀਆਂ।
ਜੀ ਹਜ਼ੂਰ।
ਦਿਲਾਵਰ, ਇਹ ਤਮਾਸ਼ਾ ਬਹੁਤ ਵੱਡਾ ਹੋਣਾ ਚਾਹੀਦਾ। ਇਹੋ ਜਿਹੇ ਤਮਾਸ਼ੇ ਰੋਜ਼ ਰੋਜ਼ ਨਹੀਂ ਆਉਂਦੇ।
ਤੇ ਉਹ ਤਰੀਕਾ ਲੱਭਿਆ ਗਿਆ, ਸਾਰੇ ਸ਼ਹਿਰ ਵਿੱਚ ਢੰਡੋਰਾ ਪਿੱਟਿਆ ਗਿਆ।
ਸੁਣੋ ਸੁਣੋ ਸੁਣੋ, ਸਰਹੰਦ ਸ਼ਹਿਰ ਦੇ ਇੱਜ਼ਤਦਾਰ ਸ਼ਹਿਰੀਆਂ ਲਈ ਖਾਸ ਖੁਸ਼ੀ ਦੀ ਖਬਰ ਹੈ। ਬਾਗੀ ਗੋਬਿੰਦ ਸਿੰਘ ਦੇ ਪੁੱਤਰਾਂ ਨੂੰ ਕੱਲ ਸ਼ਾਮ ਸ਼ਹਿਰ ਦੇ ਬਾਹਰਲੇ ਮੈਦਾਨ ਵਿੱਚ ਮੌਤ ਦੇ ਘਾਟ ਉਤਾਰਿਆ ਜਾਏਗਾ। ਇਹ ਮੌਤ ਕਿਹੋ ਜਿਹੀ ਹੋਏਗੀ? ਯਕੀਨ ਕਰੋ, ਇਹ ਮੌਤ ਬੜੀ ਦਿਲਚਸਪ ਹੋਏਗੀ। ਬੱਚਿਆਂ ਨੂੰ ਜਿੰਦਾ ਨੀਹਾਂ ਵਿੱਚ ਚਿਣਿਆ ਜਾਏਗਾ। ਇਹ ਮੌਤ ਬੜੀ ਦਿਲਚਸਪ ਹੋਏਗੀ। ਤੁਹਾਨੂੰ ਸਭ ਨੂੰ ਇਸ ਤਮਾਸ਼ੇ ਲਈ ਸੱਦਾ ਦਿੱਤਾ ਜਾਂਦਾ ਹੈ। ਆਪ ਵੀ ਆਓ, ਆਪਣੇ ਬੱਚਿਆਂ ਨੂੰ ਵੀ ਲੈ ਕੇ ਆਓ ਤੇ ਆਪਣੀਆਂ ਬੇਗਮਾਂ ਨੂੰ ਵੀ ਲਿਆਓ।
ਤੇ ਆਪਣੇ ਪਿਓਾਂ ਨੂੰ ਵੀ ਲਿਆਓ। ਬੜਾ ਦਿਲਚਸਪ ਤਮਾਸ਼ਾ ਹੋਵੇਗਾ। ਅੱਜ ਇਨਸਾਨ ਦੀ ਇਨਸਾਨੀਅਤ ਸ਼ਰੇਆਮ ਕਤਲ ਕੀਤੀ ਜਾਵੇਗੀ। ਬੜਾ ਦਿਲਚਸਪ ਤਮਾਸ਼ਾ ਹੋਵੇਗਾ। ਆਪ ਵੀ ਆਓ, ਆਪਣੇ ਬੱਚਿਆਂ ਨੂੰ ਵੀ ਲਿਆਓ, ਆਪਣੀਆਂ ਬੇਗਮਾਂ ਨੂੰ ਵੀ ਲਿਆਓ, ਆਪਣੀਆਂ ਮਾਵਾਂ ਨੂੰ ਵੀ ਲਿਆਓ। ਬੜਾ ਦਿਲਚਸਪ ਤਮਾਸ਼ਾ ਹੋਵੇਗਾ, ਬੜਾ ਦਿਲਚਸਪ ਤਮਾਸ਼ਾ ਹੋਵੇਗਾ।
ਓਏ ਆ ਬਈ, ਉਹ ਜਲਦੀ ਜਲਦੀ ਕਦਮ ਅੱਗੇ ਵਧਾ। ਉਹ ਤੂੰ ਤਾਂ ਕੱਛੂ ਦੀ ਚਾਲੇ ਪੈ ਗਿਆ ਏ।
ਭਗਤਾ ਲੱਤਾਂ ਠੀਕ ਕਰ ਲਾ।
ਕਿਉਂ ਵੀ ਜਵਾਨੋ, ਅੱਜ ਬੜੇ ਚਾਅ ਵਿੱਚੋਂ ਕੀ ਗੱਲ ਹੈ?
ਉਹ ਤੈਨੂੰ ਨਹੀਂ ਪਤਾ?
ਨਹੀਂ ਤਾਂ।
ਓਏ ਅੱਜ ਬੜੀ ਖੁਸ਼ੀ ਦਾ ਦਿਨ ਏ।
ਇਹੋ ਜਿਹੇ ਦਿਨ ਰੋਜ਼ ਰੋਜ਼ ਨਹੀਂ ਆਉਂਦੇ।
ਓਏ ਨਵਾਬ ਨੇ ਦਾਵਤ ਦਿੱਤੀ ਏ।
ਵੱਡਾ ਜਸ਼ਨ ਹੋਏਗਾ।
ਕਿਉਂ ਬਈ, ਤੁਹਾਡੇ ਨਵਾਬ ਨੇ ਚੜਨ ਲਈ ਕੋਈ ਨਵੀਂ ਘੋੜੀ ਲਿਆਂਦੀ ਐ, ਸ਼ਿਕਾਰ ਲਈ ਕੋਈ ਨਵੀਂ ਕੁੱਤੀ ਲਿਆਂਦੀ ਐ, ਜਾਂ ਫਿਰ ਹਰਮ ਲਈ ਕੋਈ ਨਵੀਂ ਬੇਗਮ ਲਿਆਂਦੀ ਐ?
ਓ ਬਾਬਾ, ਅਜਿਹਾ ਕੁਝ ਵੀ ਨਹੀਂ ਹੈ।
ਓਏ ਇਹੋ ਜਿਹੀਆਂ ਗੱਲਾਂ ਤਾਂ ਰੋਜ਼ ਹੁੰਦੀਆਂ ਨੇ।
ਬੜੀ ਅਜੀਬ ਗੱਲ ਐ, ਨਾ ਘੋੜੀ ਲਿਆਂਦੀ ਐ, ਨਾ ਕੋਈ ਕੁੱਤੀ ਲਿਆਂਦੀ ਐ ਤੇ ਨਾ ਕੋਈ ਨਵੀਂ ਬੇਗਮ ਐ, ਤੁਸੀਂ ਫੇਰ ਵੀ ਖੁਸ਼ ਹੋ।
ਓ ਬਾਬਾ, ਅੱਜ ਸ਼ਹਿਰ ਵਿੱਚ ਇੱਕ ਤਮਾਸ਼ਾ ਹੋਏਗਾ।
ਓਏ ਹਾਂ ਬਾਬਾ, ਬੜਾ ਵੱਡਾ ਤਮਾਸ਼ਾ।
ਤਮਾਸ਼ਾ?
ਆ
ਕੀ ਕੋਈ ਬਾਂਦਰੀ ਸਹੁਰੇ ਜਾਏਗੀ? ਓਏ ਕੋਈ ਮੋਰਨੀ ਪੈਲ ਪਾਏਗੀ ਜਾਂ ਖੁਸਰੇ ਦੇ ਘਰ ਪੁੱਤਰ ਹੋਏਗਾ?
ਓ ਨਹੀਂ ਬਾਬਾ, ਅਜਿਹਾ ਤਮਾਸ਼ਾ ਨਹੀਂ ਹੋਏਗਾ।
ਸਗੋਂ ਇਸ ਤੋਂ ਵੀ ਵਧੀਆ ਹੋਏਗਾ ਤੇ ਹੋਏਗਾ ਵੀ ਸਭ ਦੇ ਸਾਹਮਣੇ।
ਸਮਝ ਗਿਆ, ਸਮਝ ਗਿਆ, ਸਭ ਦੇ ਸਾਹਮਣੇ ਖੋਤੇ ਤੇ ਜਲੂਸ ਕੱਢਿਆ ਜਾਵੇਗਾ ਮੂੰਹ ਕਾਲਾ ਕਰਕੇ।
ਖੋਤੇ ਤੇ ਜਲੂਸ?
ਮੂੰਹ ਕਾਲਾ ਕਰਕੇ?
ਹਾਂ, ਉਸ ਬਾਣੀਏ ਦਾ ਜਿਹਦੀ ਤੱਕੜੀ ਵਿੱਚ ਪਾਸਕੂ ਸੀ, ਉਸ ਜਲਾਹੇ ਦਾ ਜਿਸ ਦਾ ਧਾਗਾ ਕੱਚਾ ਸੀ, ਜਾਂ ਉਸ ਰੰਨ ਦਾ ਜਿਹਨੇ ਪਰਾਏ ਮਰਦ ਨਾਲ ਮੂੰਹ ਕਾਲਾ ਕੀਤਾ।
ਉਸ ਪਟਵਾਰੀ ਦਾ ਜਿਹਨੇ ਰਿਸ਼ਵਤ ਲੈ ਕੇ ਮੂੰਹ ਕਾਲਾ ਕੀਤਾ।
ਓ ਬਾਬਾ, ਅਜਿਹੀਆਂ ਗੱਲਾਂ ਇਸ ਸ਼ਹਿਰ ਵਿੱਚ ਨਿੱਤ ਹੀ ਹੁੰਦੀਆਂ ਨੇ।
ਅੱਜ ਤਾਂ ਕੁਝ ਨਵਾਂ ਹੀ ਹੋਣ ਵਾਲਾ।
ਹੁਣ ਹੋਰ ਨਵਾਂ ਕੀ ਹੋਣ ਵਾਲਾ? ਇੱਥੇ ਚੋਰ ਉਚੱਕਾ ਚੌਧਰੀ, ਗੁੰਡੀ ਰਨ ਪ੍ਰਧਾਨ, ਬਈ ਹੁਣ ਹੋਰ ਨਵਾਂ ਕੀ ਹੋਣ ਵਾਲਾ?
ਓ ਬਾਬਾ, ਸਾਡੀ ਤਾਂ ਸੁਣ ਲੈ।
ਆਪਦੀ ਹੀ ਬਾਹੀ ਜਾਨਾ।
ਓਏ ਨਾ ਕੋਈ ਨਵੀਂ ਬੇਗਮ ਏ,
ਨਾ ਕਿਸੇ ਪੁਤਲੀ ਦਾ ਨਾਚ ਹੈ,
ਓਏ ਨਾ ਖੁਸਰੇ ਦੇ ਘਰੇ ਪੁੱਤਰ ਏ,
ਨਾ ਕਿਸੇ ਪਟਵਾਰੀ ਦਾ ਜਲੂਸ ਹੈ।
ਓਏ ਹੋਰ ਕੀ ਆ ਫਿਰ?
ਬਾਗੀ ਗੋਬਿੰਦ ਸਿੰਘ ਦੇ ਪੁੱਤਰਾਂ ਦੀ ਮੌਤ ਏ।
ਅਸਲ ਵਿੱਚ ਗੱਲ ਆ ਹੈ।
ਆਏ
ਕਿਹੜਾ ਬਾਗੀ ਗੋਬਿੰਦ ਸਿੰਘ ਜਿਸ ਨੂੰ ਹਰਾਉਣ ਲਈ ਜਾਂ ਜਿੰਦਾ ਫੜਨ ਲਈ ਮੁਗਲ ਫੌਜਾਂ ਹਾਰ ਖਾ ਕੇ ਆ ਗਈਆਂ ਨੇ? ਓਏ ਜਿਹਦੇ ਸਿੱਖਾਂ ਦੇ ਜਕਾਰੇ ਸੁਣ ਕੇ ਮੁਗਲ ਫੌਜਾਂ ਦੇ ਘੋੜੇ ਵਾਪਸ ਦੌੜ ਪੈਂਦੇ ਨੇ, ਹਾਥੀ ਆਪਣੀਆਂ ਹੀ ਫੌਜਾਂ ਨੂੰ ਰੋਂਦਣਾ ਸ਼ੁਰੂ ਕਰ ਦਿੰਦੇ ਨੇ, ਉਸ ਬਾਗੀ ਗੋਬਿੰਦ ਸਿੰਘ ਦੀਆਂ ਗੱਲਾਂ ਕਰਦੇ ਹੋ?
ਓਏ ਹਾਂ ਬਾਬਾ, ਉਸੇ ਦੀ ਗੱਲ ਕਰ ਰਹੇ ਹਾਂ।
ਓਏ ਉਹ ਆਪ ਤਾਂ ਕਾਬੂ ਨਹੀਂ ਆਇਆ, ਪਰ ਉਹਦੀ ਬੁੱਢੀ ਮਾਂ ਤੇ ਦੋ ਛੋਟੇ ਪੁੱਤਰਾਂ ਨੂੰ ਸਾਡੇ ਬਹਾਦਰ ਸਿਪਾਹੀਆਂ ਨੇ ਕਾਬੂ ਕਰ ਲਿਆ।
ਕਾਬੂ ਕਰ ਲਿਆ ਏ।
ਸ਼ਾਬਾਸ਼ ਏ, ਸ਼ਾਬਾਸ਼ ਏ ਤੁਹਾਡੇ ਬਹਾਦਰ ਸਿਪਾਹੀਆਂ ਦੇ, ਜਿਹੜੇ ਆਪ ਤਾਂ ਫੌਜਾਂ ਕੋਲੋਂ ਹਾਰ ਖਾਏ ਪਰ ਆਉਂਦੀ ਵਾਰੀ ਆਪਣੀ ਬਹਾਦਰੀ ਸੱਤ ਸਾਲ ਤੇ ਨੌਂ ਸਾਲ ਦੇ ਬੱਚਿਆਂ ਤੇ ਹੀ ਦਿਖਾਏ।
ਓ ਬਾਬਾ, ਉਹਨਾਂ ਨੂੰ ਫੜਨ ਲਈ ਫੌਜਾਂ ਨੂੰ ਬੜੇ ਤਰੱਦਦ ਕਰਨੇ ਪਏ ਨੇ।
ਇਹ ਤਾਂ ਗੰਗੂ ਬ੍ਰਾਹਮਣ ਦੀ ਮਿਹਰਬਾਨੀ ਹੋ ਗਈ ਵੀ ਉਹ ਕਾਬੂ ਆ ਗਏ।
ਕਿਹੜਾ ਗੰਗੂ ਬਾਹਮਣ?
ਬਾਗੀ ਗੋਬਿੰਦ ਦਾ ਰਸੋਈਆ। ਓਏ ਹੋਰ ਕਿਹੜਾ?
ਹੋਰ ਕਿਹੜਾ? ਨਵਾਬ ਨੇ ਉਹਨੂੰ ਦਾਵਤ ਦਿੱਤੀ ਆ,
ਓਏ ਜਗੀਰ ਬਖਸ਼ੀ ਐ।
ਵੱਡੇ ਤੋਹਫੇ ਦਿੱਤੇ ਨੇ।
ਇਹ ਦੱਸਣ ਲਈ ਕਿ ਨਮਕ ਹਰਾਮੀ ਵਿੱਚ ਤੇਰਾ ਕੋਈ ਸਾਨੀ ਨਹੀਂ ਹੋਣਾ।
ਓ ਬਾਬਾ, ਉਹ ਕੋਈ ਮਾਮੂਲੀ ਬੱਚੇ ਨਹੀਂ।
ਉਹਨਾਂ ਨੇ ਨਵਾਬ ਅੱਗੇ ਸਿਰ ਝੁਕਾਉਣ ਤੋਂ ਇਨਕਾਰ ਕਰਤਾ।
ਆਖੇ ਅਸੀਂ ਆਪਣੇ ਵਾਹਿਗੁਰੂ ਤੋਂ ਸਿਵਾ ਕਿਸੇ ਅੱਗੇ ਸਿਰ ਨਹੀਂ ਝੁਕਾਉਂਦੇ।
ਹਾਂ,
ਉਹਨਾਂ ਤੇ ਅੱਲਾ ਦਾ ਕਰਮ ਹੈ।
ਉਹ ਸੱਪ ਦੇ ਬੱਚੇ ਨੇ।
ਉਹਨਾਂ ਅੰਦਰ ਸਿਰ ਤੋਂ ਲੈ ਕੇ ਪੈਰਾਂ ਤੱਕ ਜ਼ਹਿਰ ਹੀ ਜ਼ਹਿਰ ਭਰਿਆ ਹੋਇਆ।
ਉਹ ਨਵਾਬ ਨੇ ਕਿਹਾ ਤੁਸੀਂ ਮੁਸਲਮਾਨ ਬਣ ਜਾਓ।
ਕਹਿੰਦੇ ਕੋਈ ਪਰਵਾਹ ਨਹੀਂ,
ਨਵਾਬ ਕਹਿੰਦਾ ਕਤਲ ਕਰ ਦਿੱਤੇ ਜਾਓਗੇ।
ਆਖਰ ਪੋਤੇ ਵੀ ਕਿਸ ਦਾਦੇ ਦੇ ਨੇ? ਉਸ ਤੇਗ ਬਹਾਦਰ ਦੇ ਜਿਹਨੇ ਸਿਰ ਦਿਆ ਪਰ ਸਿਰੜ ਨਾ ਦਿਆ।
ਉਹ ਬਾਬਾ, ਉਹ ਜ਼ਿੰਦਗੀ ਦੀ ਕੋਈ ਕੀਮਤ ਹੀ ਨਹੀਂ ਸਮਝਦੇ।
ਮੌਤ ਨੂੰ ਤਾਂ ਮਖੌਲ ਕਰਦੇ ਨੇ,
ਤਾਂ ਤੁਸੀਂ ਉਹ ਮਖੌਲ ਵੇਖਣ ਚੱਲੇ ਹੋ?
ਇਹ
ਬਾਬਾ, ਅਸੀਂ ਬੜੀਆਂ ਮੌਤਾਂ ਹੁੰਦੀਆਂ ਵੇਖੀਆਂ ਨੇ।
ਪਰ ਇਹ ਮੌਤ ਖਾਸ ਹੈ।
ਅਸੀਂ ਕਸਾਈ ਹੱਥੋਂ ਬੱਕਰਾ ਜ਼ਬਾ ਹੁੰਦਾ ਵੇਖਿਆ ਏ।
ਜਲਾਦ ਹੱਥੋਂ ਸਿਰ ਕਟੀਂਦਾ ਵੇਖਿਆ,
ਓਏ ਇੱਕ ਖਾਵੰਦ ਹੱਥੋਂ ਆਪਣੀ ਬੇਵਫਾ ਬੀਵੀ ਦਾ ਨੱਕ ਕਟੀਂਦਾ ਵੇਖਿਆ ਏ।
ਪਰ ਇਸ ਮੌਤ ਦਾ ਵੱਖਰਾ ਹੀ ਸਵਾਦ ਹੈ।
ਉਹ ਬੱਚਿਆਂ ਨੂੰ ਨੀਹਾਂ ਵਿੱਚ ਖੜਾ ਕੀਤਾ ਜਾਏਗਾ,
ਹੌਲੀ ਹੌਲੀ ਉਹਨਾਂ ਦੁਆਲੇ ਕੰਧ ਉਸਾਰੀ ਜਾਏਗੀ,
ਇੱਕ ਇੱਟ ਰੱਖਣਗੇ, ਚੂਨਾ ਲਾਇਆ ਜਾਏਗਾ।
ਦੂਜੀ ਇੱਟ ਰੱਖਣਗੇ, ਫੇਰ ਚੂਨਾ ਲਾਇਆ ਜਾਏਗਾ,
ਉਹ ਵਿੱਚ ਖਲੋਤਾ ਬੰਦਾ ਹੌਲੀ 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 ਮੌਤ ਦੇ ਹਵਾਲੇ ਹੁੰਦਾ ਜਾਏਗਾ,
ਚੀਕਾਂ ਮਾਰੇਗਾ, ਬੜਾ ਮਜ਼ਾ ਆਏਗਾ।
ਕੁਰਲਾਏਗਾ, ਬੜਾ ਤਮਾਸ਼ਾ ਲੱਗੇਗਾ।
ਹਾਂ, ਬੜਾ ਤਮਾਸ਼ਾ ਲੱਗੇਗਾ, ਬੜਾ ਵੱਡਾ ਤਮਾਸ਼ਾ ਲੱਗੇਗਾ।
ਬ- ਬਾਬਾ, ਤੂੰ ਉਧਰ ਮੂੰਹ ਚੱਕੀ ਕੀ ਦੇਖੀ ਜਾਂਦਾ?
ਮੈਂ ਵੀ ਇੱਕ ਤਮਾਸ਼ਾ ਵੇਖ ਰਿਹਾ ਜੋ ਇਸ ਧਰਤੀ ਤੇ ਹੋਣ ਵਾਲਾ ਹੈ। ਤੁਹਾਡੇ ਤਮਾਸ਼ੇ ਤੋਂ ਬਾਅਦ ਵੱਡਾ ਤਮਾਸ਼ਾ, ਤੁਹਾਡੇ ਤਮਾਸ਼ੇ ਤੋਂ ਕਿਤੇ ਵੱਡਾ ਤਮਾਸ਼ਾ।
ਬੜਾ ਵੱਡਾ ਤਮਾਸ਼ਾ?
ਸਾਡੇ ਤਮਾਸ਼ੇ ਤੋਂ ਅ, ਕਿਤੇ ਵੱਡਾ ਤਮਾਸ਼ਾ?
ਉਹ ਵੇਖੋ, ਉਹ ਵੇਖੋ, ਸ਼ਹਿਰ ਗਰਕ ਹੋ ਰਿਹਾ ਹੈ। ਉਹਦੀ ਇੱਟ ਨਾਲ ਇੱਟ ਵੱਜ ਗਈ ਹੈ, ਭਾਜੜਾਂ ਪੈ ਗਈਆਂ ਨੇ। ਮਾਵਾਂ ਨੂੰ ਬੱਚੇ ਨਹੀਂ ਲੱਭ ਰਹੇ, ਖਾਵੰਦਾਂ ਨੂੰ ਬੀਵੀਆਂ ਨਹੀਂ ਲੱਭ ਰਹੀਆਂ। ਉਹ ਵੇਖੋ।
ਓ ਬਾਬਾ, ਬਾਬਾ, ਓਏ ਉੱਥੇ ਤਾਂ ਕੁਝ ਵੀ ਨਹੀਂ।
ਓਏ, ਸਾਨੂੰ ਤਾਂ ਕੁਝ ਨਜ਼ਰ ਹੀ ਨਹੀਂ ਆਉਂਦਾ।
ਓਏ, ਤੁਸੀਂ ਅੱਖੋਂ ਵੀ ਅੰਨੇ ਹੋ ਤੇ ਅਕਲੋਂ ਵੀ ਅੰਨੇ ਹੋ।